Rahul Gandhi ਦੇ ਸਿੱਖ ਵਿਰੋਧੀ ਬਿਆਨਾਂ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਉਹ ਪੂਰੇ ਦੇਸ਼ ਭਰ ਦੇ ਵਿੱਚ ਅੰਦੋਲਨ ਜਿਹੜਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ। ਜੇਕਰ ਬੀਜੇਪੀ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਬੀਜੇਪੀ ਚੰਡੀਗੜ੍ਹ ਵੱਲੋਂ Rahul Gandhi ਦਾ ਪੁਤਲਾ ਜਿਹੜਾ ਉਹ ਬਣਾਇਆ ਜਾ ਰਿਹਾ ਤੇ ਪੁਤਲਾ ਜਿਹੜਾ ਉਹ ਲਿਆਂਦਾ ਗਿਆ ਸੈਕਟਰ ਚੌਂਤੀ ਦੇ ਵਿੱਚ, ਜਿੱਥੇ ਕਿ ਕਾਂਗਰਸ ਦਾ ਭਵਨ ਇੱਕ ਪਾਸੇ ਕਾਂਗਰਸ ਦਾ ਭਵਨ ਹੈ ਤੇ ਦੂਸਰੇ ਪਾਸੇ ਅਗਰ ਗੱਲ ਕਰੀਏ ਤਾਂ ਬੀਜੇਪੀ ਦਾ ਭਵਨ ਹੈ। ਸੈਂਟਰ ਦੇ ਵਿੱਚ ਚੌਂਤੀ ਸੈਕਟਰ ਜਿਹੜਾ ਉਹ ਪੈਂਦਾ, ਉੱਥੇ ਉੱਥੇ ਜੇਕਰ ਗੱਲ ਕਰੀਏ ਤਾਂ ਜ਼ਰੂਰ Rahul Gandhi ਦਾ ਪੁਤਲਾ ਬਣਾ ਕੇ ਜਿਹੜੀ ਆ ਉਹ ਬੀਜੇਪੀ ਦੇ ਪਾਰਸ਼ਦ ਜੇਕਰ ਕਿਹਾ ਜਾਵੇ ਤਾਂ ਬੀਜੇਪੀ ਪ੍ਰਧਾਨ ਚੰਡੀਗੜ੍ਹ ਕਿਹਾ ਜਾਵੇ ਤਾਂ ਉਹ ਸਾਰੇ ਜਿਹੜੇ ਨੇ ਤੇ ਸਮਰਥਕ ਬੀਜੇਪੀ ਦੇ ਉਹ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਤੇ ਪੁਤਲਾ ਜਿਹੜਾ ਉਹ ਸਾੜਨ ਦੀ ਜਿਹੜੀ ਗੱਲ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਪੁਤਲੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਤਾਂ ਪੁਤਲਾ ਜਿਹੜਾ ਸਾੜਿਆ ਜਾ ਰਿਹਾ। ਜੇਕਰ ਸੰਜੇ ਟੰਡਨ ਦੀ ਗੱਲ ਕਰੀਏ, ਸੰਜੇ ਟੰਡਨ ਵੱਲੋਂ ਵੀ ਜਿਹੜਾ ਉਹ ਪੂਰਾ ਸਮਰਥਨ ਜਿਹੜਾ ਉਹ ਦਿੱਤਾ ਜਾ ਰਿਹਾ। ਹਾਲਾਂਕਿ ਜੇਕਰ ਅਸੀਂ ਗੱਲ ਕਰ ਲਈਏ ਤਾਂ ਲਗਾਤਾਰ ਵਿਰੋਧ ਜਿਹੜਾ ਉਹ ਜ਼ਰੂਰ ਹੁੰਦਾ ਹੋਇਆ ਨਜ਼ਰ ਜਿਹੜਾ ਉਹ ਆਉਂਦਾ ਹੋਇਆ ਨਜ਼ਰ ਆ ਰਿਹਾ ਚੰਡੀਗੜ੍ਹ ਦੇ ਵਿੱਚ। ਕਿਹਾ ਜਾਵੇ ਤਾਂ ਕਾਰਵਾਈ ਜਿਹੜੀ ਆ ਉਹ ਚੱਲਦੀ ਹੋਈ ਨਜ਼ਰ ਆ ਰਹੀ। ਇੱਕ ਪਾਸੇ ਦੇਖੋ ਤੁਸੀਂ ਬੀਜੇਪੀ ਦੇ ਸਮਰਥਕ ਜਿਹੜੇ ਨੇ ਉਹ ਪੁਤਲੇ ਨੂੰ ਫੂਕਣ ਦੀ ਤਿਆਰੀ ਦੀ ਕਰਦੇ ਹੋਏ ਨਜ਼ਰ। ਤੇ ਪੁਤਲੇ ਦੀ ਗੱਲ ਕਰੀਏ ਤਾਂ ਪੁਤਲੇ ਦੇ ਉੱਤੇ ਮੈਂ ਦੇਸ਼ ਕਾ ਗੱਦਾਰ ਹੂੰ ਲਿਖਿਆ ਹੋਇਆ ਨਜ਼ਰ ਆ। ਤੇ ਅਗਰ ਹੱਥਾਂ ਦੇ ਵਿੱਚ ਤਖਤੀਆਂ ਦੀ ਗੱਲ ਕਰੀਏ ਤਾਂ ਉੱਨੀ ਸੌ ਚੁਰਾਸੀ ਦੇ ਕਾਰਗਿਲ ਤੇ ਹੋਸ਼ ਮੇ ਆਓ ਦੀ ਲਗਾਤਾਰ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਜਿਹੜਾ ਉਹ Rahul Gandhi ਦਾ ਪੁਤਲਾ ਜਿਹੜਾ ਉਹ ਫੂਕਣ ਦੀ ਤਿਆਰੀ ਜਿਹੜੀ ਹੈ ਉਹ ਚੰਡੀਗੜ੍ਹ ਸੜਕਾਂ ਦੇ ਉੱਤੇ ਲਗਾਤਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ।
मारने बस आके सारे
ਤਾਂ ਬੀਜੇਪੀ ਦੇ ਸਮਰਥਕ ਜਿਹੜੇ ਨੇ ਉਹ ਜ਼ਰੂਰ ਜਿਹੜੇ ਉੱਤੇ ਪਹੁੰਚੇ ਹੋਏ ਨੇ ਤੇ
Rahul Gandhi शर्म करो, Rahul Gandhi होश में आओ।
Rahul Gandhi ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ। ਤਾਂ ਦੇਖੋ ਤੁਸੀਂ ਪੁਤਲੇ ਨੂੰ ਫਿਲਹਾਲ ਪੁਤਲੇ ਨੂੰ ਅੱਗ ਜਿਹੜੀ ਆ ਉਹ ਲਗਾ ਦਿੱਤੀ ਗਈ ਹੈ ਤੇ ਚੰਡੀਗੜ੍ਹ ਪ੍ਰਧਾਨ ਵੀ ਇੱਥੇ ਮੌਜੂਦ ਨੇ। ਦੂਸਰੇ ਪਾਸੇ ਕਿਹਾ ਜਾਵੇ ਤਾਂ ਸੰਜੇ ਟੰਡਨ ਜੀ ਇੱਥੇ ਮੌਜੂਦ ਨੇ, ਪਾਰਸ਼ਦ ਜਿਹੜੇ ਨੇ ਚੰਡੀਗੜ੍ਹ ਦੇ ਉਹ ਵੀ ਸਾਰੇ ਇੱਥੇ ਮੌਜੂਦ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਵਿਰੋਧ ਜਿਹੜਾ ਉਹ ਜ਼ਰੂਰ ਕੀਤਾ ਜਾ ਰਿਹਾ ਬੀਜੇਪੀ ਦੇ ਵੱਲੋਂ Rahul Gandhi ਦੇ ਬਿਆਨਾਂ ਦਾ।
ਦੇਖੋ, Rahul Gandhi ji leader of opposition ਹੈ ਦੇਸ਼ ਦੇ। ਉਹ ਦੇਸ਼ ਤੋਂ ਬਾਹਰ ਜਾ ਕੇ ਉਹ ਦੇਸ਼ ਦੀ ਜਿਹੜੀ ਹੈਗੀ ਆ ਖਿਲਾਫ ਖਿਲਾਫਤ ਕਰਦੇ ਆ ਔਰ ਇੱਥੋਂ ਦੇ ਭਾਈਚਾਰੇ ਨੂੰ ਵਿਗਾੜਨ ਵਾਸਤੇ ਉੱਥੇ ਸਟੇਟਮੈਂਟ ਦਿੰਦੇ ਆ। ਮੈਂ ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣਾ ਕੋਈ ਇਹੋ ਜਿਹਾ ਐਫੀਡੈਵਿਟ ਵੀ ਫਾਈਲ ਕਰ ਦਿਓ ਭਾਈ, ਜੋ ਤੁਸੀਂ ਕਿਹਾ। ਇੰਨਾ ਮੂਰਖਤਾ ਭਰਾ ਬਿਆਨ ਮੈਂ ਨਹੀਂ ਅੱਜ ਤੱਕ ਦੇਖਿਆ ਕਿ ਕੋਈ ਬੰਦਾ ਜਿਹੜਾ ਇਹੋ ਜਿਹਾ ਜਾ ਕੇ ਕਹੇ। ਮੈਨੂੰ ਤੇ ਲੱਗਦਾ ਜਿਹੜਾ ਉਹਨਾਂ ਲਈ ਪੱਪੂ ਸ਼ਬਦ ਹੈ ਨਾ, ਉਹ ਪੱਪੂ ਸ਼ਬਦ ਵੀ ਛੋਟਾ ਪੱਪੂ ਲੱਗਣ ਲੱਗ ਪਿਆ। ਇਹ ਤੇ ਕੋਈ ਹੋਰ ਵੀ ਉਸ ਤੋਂ ਅੱਗੇ ਹੀ ਪਹੁੰਚੀ ਹੋਈ ਹਸਤੀ ਹੈ।
ਅੱਜ ਦੇਸ਼ ਦੀ ਤੁਸੀਂ ਜਾ ਕੇ ਬੇਇੱਜ਼ਤੀ ਕਰਦੇ ਹੋ। ਤੁਸੀਂ ਕਹਿੰਦੇ ਹੋ ਪੰਜਾਬੀ ਬੰਦਾ ਜੀ ਕੜਾ ਨਹੀਂ ਪਾ ਸਕਦਾ, ਪੱਗ ਨਹੀਂ ਪਾ ਸਕਦਾ, ਪੰਜਾਬੀ ਬੰਦਾ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਨਹੀਂ ਜਾ ਸਕਦਾ। ਮੇਰੇ ਹਿਸਾਬ ਦੇ ਨਾਲ ਅੱਜ ਇਹਨਾਂ ਨੂੰ ਇੱਕ ਵਾਰੀ ਜਿਹੜਾ ਹੈਗਾ ਵਾ ਯਾਦ ਦਿਲਾਉਣ ਵਾਸਤੇ ਸਾਰੇ ਦੇਸ਼ ਦੇ ਵਿੱਚ ਅੱਜ ਲੋਕੀ ਇਕੱਠੇ ਹੋ ਕੇ ਸੜਕਾਂ ਤੇ ਉਤਰੇ ਹੈ ਔਰ ਚੰਡੀਗੜ੍ਹ ਦੇ ਵਿੱਚ ਵੀ ਐਸੇ ਕਰਕੇ ਸਾਰੇ ਬੰਦੇ ਅੱਜ ਇਕੱਠੇ ਹੋ ਕੇ ਇੱਥੇ ਇਹ ਦਿਖਾ ਰਹੇ ਨੇ ਕਿ ਰਾਹੁਲ ਗਾਂਧੀ ਹੋਸ਼ ਮੇ ਆਓ। ਇਹੋ ਜਿਹੀ ਦੇਸ਼ ਦੀਆਂ ਜਿਹੜੀਆਂ ਦੀਆਂ ਗੱਲਾਂ ਜਿਹੜੀਆਂ ਉਹ ਤੁਸੀਂ ਰਾਜਨੀਤੀ ਕਰਨੀ ਹੈ ਸ਼ਹਿਰ 'ਚ ਆ ਕੇ ਕਰੋ, ਇਹ ਬਾਹਰ ਜਾ ਕੇ ਆਪਣੀ ਰਾਜਨੀਤੀ ਦੀ ਗੱਲਾਂ ਨਾ ਕਰੋ।
ਐਲਓਪੀ ਹੈ ਤੇ ਐਲਓਪੀ ਨੂੰ ਕਿੰਨਾ ਕੁ ਸ਼ੋਭਾ ਦਿੰਦਾ ਇਹ ਜਿਹਾ ਬਿਆਨ, ਕਿਉਂਕਿ ਲਗਾਤਾਰ ਚੋਣ ਜਿਹੜੀਆਂ ਨੇ ਉਹ ਹਰਿਆਣਾ ਦੇ ਵਿੱਚ ਵੀ ਹੋਣ ਜਾ ਰਹੀਆਂ ਨੇ।
ਨਹੀਂ, ਚੋਣਾਂ ਹਰਿਆਣੇ 'ਚ ਵੀ ਹੈ, ਜੰਮੂ ਕਸ਼ਮੀਰ 'ਚ ਵੀ ਹੈ। ਜੰਮੂ ਕਸ਼ਮੀਰ 'ਚ ਤੁਸੀਂ ਜਾ ਕੇ ਉਹਨਾਂ ਲੋਕਾਂ ਨਾਲ ਹੱਥ ਮਿਲਾ ਰਹੇ ਹੋ ਕਿ ਜਿਹੜੇ ਲੋਕ ਦੇਸ਼ ਦੀ ਵਿਰੋਧੀ ਗੱਲਾਂ ਕਰਦੇ। ਤੁਸੀਂ ਉਹਨਾਂ ਲੋਕਾਂ ਨਾਲ ਗੱਲ ਕਰ ਰਹੇ ਹੋ ਕਿ ਜਿਹੜੇ ਜਿਹੜੇ ਲੋਕ ਪਾਕਿਸਤਾਨ ਦੀ ਭਾਸ਼ਾ ਬੋਲਦੇ ਆ, ਤੁਸੀਂ ਉਹਨਾਂ ਦੇ ਨਾਲ ਗੱਲ ਕਰ ਰਹੇ ਹੋ। ਤੇ ਤੁਹਾਨੂੰ ਇਹ ਸਮਝ ਆਣੀ ਚਾਹੀਦੀ ਹੈ ਕਿ ਤੁਸੀਂ ਜਨਤਾ ਵੀ ਦੇਖ ਰਹੀ ਹੈ। ਇਹ ਕਹਿੰਦੇ ਅਸੀਂ ਤਿੰਨ ਸੌ ਸੱਤਰ ਵਾਪਸ ਲਾਵਾਂਗੇ, ਪਾਕਿਸਤਾਨ ਵੀ ਇਹੀਓ ਕਹਿੰਦਾ ਜੀ, ਉਹਦੀ ਵੀ ਇਹੀ ਡਿਮਾਂਡ ਹੈ ਵੀ ਤੁਸੀਂ ਭਾਸ਼ਾ ਹੀ ਉਹ ਬੋਲਦੇ ਹੋ, ਉਹਨਾਂ ਨਾਲ ਤੁਸੀਂ ਹੱਥ ਮਿਲਾ ਰਹੇ ਹੋ। ਅੱਜ ਜਨਤਾ ਨੂੰ ਕਲੀਅਰ ਕਰੋ ਕਿ ਤੁਸੀਂ ਚਾਹੁੰਦੇ ਕੀ ਹੋ।
ਤਾਂ ਜ਼ਰੂਰ ਜੇਕਰ ਕਿਹਾ ਜਾਵੇ ਤਾਂ ਟਾਂਡਾ ਜੀ ਸਾਡੇ ਨਾਲ ਮੌਜੂਦ ਸੀ, ਪਬਲਾ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਬਲਾ ਜੀ, ਲਗਾਤਾਰ ਬੀਜੇਪੀ ਜਿਹੜੀ ਹੈ ਉਹ ਜ਼ਰੂਰ ਕਿਸਾਨਾਂ ਪੱਖ ਗੱਲ ਕਰਦੀ ਹੋਈ ਨਜ਼ਰ ਆਉਂਦੀ ਹੈ, ਕਿਸਾਨਾਂ ਦੇ ਪੱਖ ਦੀ ਗੱਲ ਕਰਦੀ ਹੋਈ ਨਜ਼ਰ ਆਉਂਦੀ। ਇੱਕ ਪਾਸੇ ਦੇਖਿਆ ਜਾਵੇ ਤਾਂ ਕਰਤਾਰਪੁਰ ਕੋਰੀਡੋਰ ਜਿਹੜਾ ਖੋਲ੍ਹਿਆ ਜਾਂਦਾ, ਉਹ ਵੀ ਕਿਤੇ ਨਾ ਕਿਤੇ ਬੀਜੇਪੀ ਦੀ ਜਿਹੜੀ ਹੈ ਉਹ ਜ਼ਰੂਰ ਸ਼ਲਾਘਾ ਕੀਤੀ ਜਾ ਸਕਦੀ ਹੈ।
ਬਾਈ ਜੀ, ਤੁਸੀਂ ਮੈਂ ਪਹਿਲਾਂ ਮੈਂ ਕਹਿੰਦਾ ਕਿ ਤੁਸੀਂ ਇੱਕ ਰਿਪੋਰਟਰ ਹੋ, ਤੁਸੀਂ ਇੱਕ ਸਰਦਾਰ ਵੀ ਹੋ, ਉਹ ਤੁਹਾਡੇ ਪੱਗ ਵੀ ਪਾਈ ਹੈ, ਤੁਹਾਡੇ ਕੜਾ ਵੀ ਪਾਇਆ। ਤੁਹਾਨੂੰ ਕਦੇ ਅੱਜ ਤੱਕ ਕਿਸੇ ਗੁਰਦੁਆਰੇ 'ਚ ਜਾਣ ਨੂੰ ਰੋਕਿਆ? ਰਾਹੁਲ ਗਾਂਧੀ ਜੀ ਇਹ ਕਹਿੰਦੇ ਆ ਕਿ ਸਰਦਾਰ ਸਿੱਖ ਕੌਮ ਜਿਹੜੀ ਹੈ ਉਹ ਖਤਰੇ 'ਚ ਹੈ। ਅਰੇ ਸਿੱਖ ਕੌਮ ਨੂੰ ਤਾਂ ਇਹਨਾਂ ਨੇ ਜਿਹੜਾ ਹੈਗਾ ਚੁਰਾਸੀ ਦੇ ਵਿੱਚ ਜੋ ਹਾਲ ਕੀਤਾ ਹੈ, ਅੱਜ ਤੱਕ ਜਿਹੜਾ ਹੈਗਾ ਦੇਸ਼ ਭੁੱਲ ਨਹੀਂ ਸਕਦਾ। ਇਹ ਮੱਧ ਬੁੱਧੀ ਹੈ, ਪਾਗਲ ਬੰਦਾ ਇਹ, ਇਹਨੂੰ ਕੁਛ ਨਹੀਂ ਪਤਾ ਲੱਗਦਾ ਕਿੱਥੇ ਕੀ ਬੋਲਣਾ ਹੈ। ਕਦੇ ਕਹਿੰਦੇ ਹਿੰਦੂ ਖਤਰੇ 'ਚ ਹੈ, ਕਦੇ ਸਰਦਾਰ ਖਤਰੇ 'ਚ ਹੈ। ਮੈਂ ਤਾਂ ਕਹਿੰਦਾ ਇਹੀ ਸਾਰੇ ਜਿਹੜੇ ਹੈਗੇ ਆ ਕਾਂਗਰਸੀ ਖਤਰੇ 'ਚ ਹੈ। ਇਹ ਇਹਨਾਂ ਦੀ ਸਰਕਾਰ ਬਣਦੀ ਨਹੀਂ, ਫਰਸਟ੍ਰੇਟਡ ਹੋਏ ਹੋਏ ਆ, ਕੁਛ ਵੀ ਬਿਆਨ ਇਹ ਦੇ ਦਿੰਦੇ ਆ। ਅੱਜ ਸਿੱਖ ਕੌਮ ਹੀ ਨਹੀਂ, ਅੱਜ ਸਾਰੀਆਂ ਕੌਮਾਂ ਨੇ ਇਕੱਠੇ ਹੋ ਕੇ ਜਿਹੜਾ ਹੈਗਾ ਰਾਹੁਲ ਗਾਂਧੀ ਦਾ, ਕਾਂਗਰਸ ਦਾ ਇਸ ਬਿਆਨ ਦੇ ਉੱਤੇ ਜਿਹੜਾ ਹੈਗਾ ਵਾ ਪੂਰਾ ਨਕਾਰਿਆ ਵਾ ਔਰ ਇਹਦੇ ਬਾਰੇ ਰੋਸ ਪ੍ਰਗਟ ਕੀਤਾ।
ਇੱਕ ਪਾਸੇ ਤਾਂ ਸੁਪਨਾ ਦੇਖਿਆ ਦੇਖਿਆ ਜਾ ਰਿਹਾ ਕਿ ਦੇਸ਼ ਦਾ ਪੀਐਮ ਬਣਨਾ, ਲੱਗਦਾ ਵੀ ਇਹੋ ਜਿਹੇ ਬਿਆਨਾਂ ਨਾਲ ਪੀਐਮ ਬਣਨਾ ਸੌਖਾ ਹੋਊ?
ਹਾਂਜੀ, ਇਹ ਪੀਐਮ ਮੈਂ ਕਹਿੰਦਾ ਇਹ ਕਿਸੇ ਪਿੰਡ ਦਾ ਸਰਪੰਚ ਨਹੀਂ ਬਣ ਸਕਦਾ, ਤੁਸੀਂ ਪੀਐਮ ਦੀ ਗੱਲ ਕਰਦੇ ਹੋ ਹੈ? ਇਹੋ ਜਿਹੇ ਬਿਆਨ ਦੇਣੇ ਦੂਸਰੀ ਕੰਟਰੀ ਦੇ ਵਿੱਚ ਜਾ ਕੇ ਇਹ ਸ਼ੋਭਾ ਦਿੰਦੇ ਆ?
ਇੱਥੇ ਕਹਿੰਦੇ ਆ ਸੰਵਿਧਾਨ ਗਲਤ ਹੈ, ਉੱਥੇ ਕਹਿੰਦੇ ਅਸੀਂ ਸੰਵਿਧਾਨ ਨੂੰ ਲਾਗੂ ਕਰਾਂਗੇ। ਇਹਨਾਂ ਦੇ ਆਪ ਤਾਂ ਪਹਿਲਾਂ ਸੋਚ ਤਾਂ ਲੈਣ ਵੀ ਬੋਲਣਾ ਕੀ ਹੈ ਇਹਨਾਂ ਨੇ ਜਿਹੜਾ ਹੈਗਾ ਵਾ। ਅਸੀਂ ਇਹਦੀ ਜਿਹੜੀ ਹੈਗੀ ਹੈ ਨਿੰਦਾ ਕਰਦੇ ਹਾਂ।
ਜੇਕਰ ਬਿਆਨਾਂ ਦੀ ਗੱਲ ਕਰੀਏ, ਬਿਆਨਾਂ ਦੇ ਉੱਤੇ ਲਗਾਤਾਰ ਸਿਆਸਤ ਹੁੰਦੀ ਹੋਈ ਨਜ਼ਰ ਆਈ। ਇੱਕ ਪਾਸੇ ਤਾਂ ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ, ਦੂਸਰੇ ਪਾਸੇ ਹਰਿਆਣਾ ਦੇ ਵਿੱਚ ਇਲੈਕਸ਼ਨ, ਕਿੰਨਾ ਕੁ ਫਰਕ ਪੈ ਸਕਦਾ ਕਾਂਗਰਸ ਨੂੰ, ਕਿਉਂਕਿ ਲਗਾਤਾਰ ਬਿਆਨਾਂ ਦੇ ਉੱਤੇ ਸਿਆਸਤ ਹੋਣੀ ਸ਼ੁਰੂ ਹੋ ਚੁੱਕੀ ਹੈ?
ਬਿਲਕੁਲ ਜੀ, ਬਿਲਕੁਲ ਫਰਕ ਪਏਗਾ। ਇਹ ਤੇ ਲੋਕੀ ਬੜੇ ਸਮਝਦਾਰ ਹੈਗੇ ਆ, ਉਹ ਸੋਚਦੇ ਨੇ ਵੀ ਇਹੋ ਜਿਹੇ ਬੰਦਿਆਂ ਦੀ ਸਰਕਾਰ ਅਗਰ ਆ ਗਈ ਤੇ ਕੀ ਕਰਨਗੇ ਦੇਸ਼ ਦੇ ਵਿੱਚ ਜਿਹੜਾ ਹੈਗਾ। ਤਾਂ ਦੋ ਹਜ਼ਾਰ ਚੌਦਾਂ ਤੋਂ ਦਸ ਸਾਲ ਤੋਂ ਤਾਂ ਇਹ ਸਰਕਾਰ ਤੋਂ ਬਾਹਰ ਹੈ, ਆਉਣ ਵਾਲੇ ਪੰਦਰਾਂ ਸਾਲ ਵੀ ਇਹਨਾਂ ਦੀ ਸਰਕਾਰ ਨਹੀਂ ਆਉਂਦੀ ਜਿਸ ਤਰੀਕੇ ਦੇ ਨਾਲ ਇਹ ਦੇਸ਼ 'ਚ ਬਿਆਨ ਦੇ ਰਹੇ ਹੈ।
ਜੋ ਇਸ ਮੰਦ ਬੁੱਧੀ ਇਨਸਾਨ ਨੇ ਜੋ ਇਸ ਮੰਦ ਬੁੱਧੀ ਇਨਸਾਨ ਨੇ ਜਿਹਦੀ ਮੰਮੀ ਇਹਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਚਾਹੁੰਦੀ ਹੈ, ਉਹਨੇ ਹਿੰਦੁਸਤਾਨ ਦੇ ਬਾਰੇ ਕੀ ਬੋਲਿਆ? ਜਿਹੜੇ ਸਿੱਖ ਹੈ ਉਹਨਾਂ ਨੂੰ ਆਜ਼ਾਦੀ ਨਹੀਂ ਹੈ, ਕੜਾ ਪਾਉਣ ਦਾ ਅਧਿਕਾਰ ਨਹੀਂ ਹੈ, ਪੱਗ ਬੰਨ੍ਹਣ ਦਾ ਅਧਿਕਾਰ ਨਹੀਂ ਹੈ। ਇਹ ਹਿੰਦੁਸਤਾਨ ਦੇ ਮੇਜਰ ਨਿਊਜ਼ ਚੈਨਲ ਇੱਥੇ ਹੈਗੇ ਆ, ਇਹਦੇ 'ਚ ਕੁਝ ਸੱਚ ਹੈਗਾ? ਇਹਦੀ ਵਿਆਖਿਆ ਤੁਸੀਂ ਖੁਦ ਕਰ ਦੇਣਾ ਚੈਨਲ ਤੇ ਜਾ ਕੇ। ਦੋਸਤੋ, ਪਹਿਲਾਂ ਤਿੰਨ ਸੌ ਸੱਤਰ ਲਗਾ ਕੇ ਇਹਨਾਂ ਨੇ ਕਤਲੇਆਮ ਮਚਾਇਆ, ਫਿਰ ਇਹਨਾਂ ਨੇ ਕਸ਼ਮੀਰ 'ਚ ਨਰਸੰਹਾਰ ਕਰਾਇਆ। ਕੋਈ ਵੀ ਸਟੇਟ ਦੇਖ ਲਓ ਜਿੱਥੇ ਇਹਨਾਂ ਨੇ ਡਿਵੀਜ਼ਨ ਨਹੀਂ ਕੀਤੀ। ਉੱਨੀ ਸੌ ਚੁਰਾਸੀ ਦੇ ਵਿੱਚ ਕੀ ਕਿਹਾ ਰਾਜੀਵ ਗਾਂਧੀ ਨੇ? जब पेड़ गिरता है तो धरती हिलती है। ਦੋਸਤੋ, ਜਾਤੀ ਪਾਤੀ ਦੇ ਨਾਮ ਤੇ, ਸਿੱਖਾਂ ਦੇ ਨਾਮ ਤੇ ਇਹ ਸਿਰਫ ਡਿਵੀਜ਼ਨ ਕਰਨਾ ਚਾਹੁੰਦੇ ਆ ਹਿੰਦੁਸਤਾਨ ਦੀ। ਇਹਦੇ ਇਲਾਵਾ ਨਾ ਇਹਨਾਂ ਦਾ ਕੋਈ ਪਰਪਸ ਹੈ ਔਰ ਨਾ ਇਹਨਾਂ ਦੀ ਕੋਈ ਬੁੱਧੀ ਹੈ ਵੀ ਹਿੰਦੁਸਤਾਨ ਨੂੰ ਏਦਾਂ। ਤੁਹਾਨੂੰ ਸੱਠ ਸਾਲ ਮਿਲੇ ਸੀ ਰਾਜ ਕਰਨ ਨੂੰ, ਹਿੰਦੁਸਤਾਨ ਨੂੰ ਬੁਲੰਦੀਆਂ ਤੇ ਲੈ ਜਾਂਦੇ। ਉੱਥੇ ਤੁਸੀਂ ਹਿੰਦੁਸਤਾਨ ਨੂੰ ਕਰਪਸ਼ਨ ਦੇ ਅੱਡੇ 'ਚ ਫਸਾ ਕੇ ਮਾਰਤਾ। ਕਿੰਨੀ ਕਰਪਸ਼ਨ ਹੋਈ ਪਬਲਿਕ ਨੇ ਦੇਖਿਆ। ਅੱਜ ਤੀਸਰੀ ਵਾਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਹੈ। ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨਹੀਂ ਹੈ, ਇੱਕ ਵਰਲਡ ਫੇਮਸ ਲੀਡਰ ਹੈ। ਅੱਜ ਦੁਨੀਆ 'ਚ ਕਿਤੇ ਲੜਾਈ ਹੁੰਦੀ ਹੈ, ਕਿਤੇ ਸਮਝੌਤਾ ਹੁੰਦਾ ਹੈ, ਉੱਥੇ ਸਾਡੇ ਪ੍ਰਧਾਨ ਮੰਤਰੀ ਨੂੰ ਬੁਲਾਇਆ ਜਾਂਦਾ ਹੈ। ਕੋਈ ਪ੍ਰੋਬਲਮ ਹੁੰਦੀ ਹੈ, ਅੱਜ ਇਨਵਾਇਰਨਮੈਂਟ ਦਾ ਇੰਨਾ ਵੱਡਾ ਇਸ਼ੂ ਹੈ, ਸਾਡੇ ਪ੍ਰਧਾਨ ਮੰਤਰੀ ਨੂੰ ਹਰ ਜਗ੍ਹਾ ਬੁਲਾਇਆ ਜਾਂਦਾ ਹੈ। ਪਰ ਇਹਨੂੰ ਕੋਈ ਬੁਲਾਉਂਦਾ ਨਹੀਂ। ਇਹ ਜਗ੍ਹਾ ਜਗ੍ਹਾ ਜਾ ਕੇ ਜਿੱਦਾਂ ਡੋਗੀ ਨਹੀਂ ਕਰਦਾ, ਇਹ ਡੋਗੀ ਦਾ ਦੂਸਰਾ ਰੂਪ ਹੈ। ਇਹ ਦੇਖੋ, ਇਹ ਫੋਟੋ ਦੇਖ ਲਓ ਤੁਸੀਂ, ਧਿਆਨ ਨਾਲ ਇੱਧਰ ਕਰ ਲਓ ਜਰਾ, ਇਹ ਗੱਦਾਰ ਦੀ ਫੋਟੋ ਖਿੱਚ ਲਓ ਜਰਾ ਪਹਿਲਾਂ। ਇਹ ਹੁਣ ਗੱਦਾਰੀ ਚੱਲਣ ਨਹੀਂ ਦਾਂਗੇ। ਉੱਨੀ ਸੌ ਸੰਤਾਲੀ ਦੇ ਵਿੱਚ ਇਹਦਾ ਜਿਹੜੇ ਨਾਨਾ ਜੀ ਸੀ, ਹੇਰਾ ਫੇਰੀ ਨਾਲ ਪ੍ਰਾਈਮ ਮਿਨਿਸਟਰ ਬਣ ਗਏ। ਹੁਣ ਅਸੀਂ ਇਹਨਾਂ ਨੂੰ ਹੇਰਾ ਫੇਰੀ ਨਾਲ ਪ੍ਰਾਈਮ ਮਿਨਿਸਟਰ ਨਹੀਂ ਬਣਨ ਦਾਂਗੇ। ਇਹ ਕਾਂਗਰਸ ਦੇ ਵੀ ਸਾਰੇ ਬੰਦੇ ਸੁਣ ਲੈਣ, ਉਹ ਵੀ ਸੁਣ ਲੈਣ। ਜਿਹੜੀ ਇਹਨਾਂ ਨੇ ਕਰਪਸ਼ਨ ਮਚਾਈ ਸੀ, ਜਿਹੜੇ ਹਿੱਸੇ ਆਂਦੇ ਹੀ ਉਹ ਹੋ ਗਏ ਬੰਦ। ਹੁਣ ਇਹਨਾਂ ਨੂੰ ਤਕਲੀਫ ਬਹੁਤ ਹੁੰਦੀ ਹੈ। ਦੱਸੋ, ਇੱਕ ਨਵਾਂ ਕੱਢਤਾ ਜੀ। ਹੁਣ ਇਹ ਜਾ ਕੇ ਇਹਨਾਂ ਨੇ ਸਟੇਟਮੈਂਟ ਦੇ ਦਿੱਤੀ ਵੀ ਅਸੀਂ ਰਿਜ਼ਰਵੇਸ਼ਨ ਖਤਮ ਕਰ ਦਾਂਗੇ। ਪਾਰਲੀਮੈਂਟ 'ਚ ਕੀ ਬੋਲਦੇ ਆ? ਸੰਵਿਧਾਨ ਖਤਰੇ 'ਚ ਹੈ। ਔਰ ਉੱਥੇ ਜਾ ਕੇ ਕਹਿੰਦੇ ਆ ਅਸੀਂ ਸੰਵਿਧਾਨ ਖਤਮ ਕਰ ਦਾਂਗੇ।
ਸੰਵਿਧਾਨ ਕੀ ਖਤਮ ਕਰਨਗੇ? ਇਹਨਾਂ ਨੂੰ ਖੁਦ ਹੀ ਸੰਵਿਧਾਨ ਦੀ ਨਾ ਨੌਲੇਜ, ਇਹਨਾਂ ਨੂੰ ਪੰਨੇ ਪਤਾ ਵੀ ਸੰਵਿਧਾਨ ਦੇ ਵਿੱਚ ਹੁੰਦੇ ਕਿੰਨੇ ਆ।
ਚੰਡੀਗੜ੍ਹ ਦੀ ਗੱਲ ਕਰਦੇ, ਚੰਡੀਗੜ੍ਹ ਦੇ ਵਿੱਚ ਲਗਾਤਾਰ ਬਿਆਨਾਂ ਨੂੰ ਲੈ ਕੇ, ਜਿਵੇਂ ਕਿ ਰਾਹੁਲ ਗਾਂਧੀ ਵੱਲੋਂ ਬਿਆਨ ਦਿੱਤਾ ਗਿਆ, ਉਸ ਨੂੰ ਲੈ ਕੇ ਲਗਾਤਾਰ ਚੰਡੀਗੜ੍ਹ ਦੀ ਬੀਜੇਪੀ ਜਾਂ ਫਿਰ ਸਿੱਖ ਭਾਈਚਾਰਾ ਜਿਹੜਾ ਉਹ ਜ਼ਰੂਰ ਸੜਕਾਂ ਦੇ ਉੱਤੇ ਉਤਰਿਆ ਹੋਇਆ ਨਜ਼ਰ ਆ। ਤੇ ਇੱਕ ਪਾਸੇ ਦਾ ਪੁਤਲਾ ਜਿਹੜਾ ਉਹ ਰਾਹੁਲ ਗਾਂਧੀ ਦਾ ਫੂਕਿਆ ਗਿਆ ਤੇ ਹਾਲਾਂਕਿ ਕੂਚ ਜਿਹੜਾ ਉਹ ਜ਼ਰੂਰ ਕਾਂਗਰਸ ਚੰਡੀਗੜ੍ਹ ਭਵਨ ਵੱਲ ਕੀਤਾ ਗਿਆ ਸੀ, ਪਰ ਚੰਡੀਗੜ੍ਹ ਪੁਲਿਸ ਵੱਲੋਂ ਪਹਿਲਾਂ ਹੀ ਬੈਰੀਕੇਡਿੰਗ ਲਗਾਈ ਗਈ ਸੀ, ਜਿਸ ਦੇ ਚੱਲਦਿਆਂ ਪੁਤਲਾ ਜਿਹੜਾ ਉਹ ਚੰਡੀਗੜ੍ਹ ਦੇ ਚੌਂਤੀ ਸੈਕਟਰ ਵਿਖੇ ਹੀ ਜਿਹੜਾ ਉਹ ਫੂਕਿਆ ਗਿਆ। ਉਸ ਤੋਂ ਬਾਅਦ ਜਿਹੜਾ ਪ੍ਰੋਟੈਸਟ ਜਿਹੜਾ ਉਹ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ Ajit Web ਟੀਵੀ।